ਇਹ ਆ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ, ਦੋਵੇਂ ਸੱਜਣਾ ਸੂਈਆਂ ਵਾ।
ਤਰੀ ਜੰਗ ਤੋਂ ਥੋੜਾ। ਹਾਂ,
ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਇੱਥੇ ਕਰਕੇ ਖੜਿਆ ਕਰੋ ਜੀ।
ਆਹ ਖਿੱਚ ਥੋੜੀ ਥੋੜੀ ਵਿੱਚ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖਿਆ ਜੀ।
ਅੱਜ ਦੋ ਹੀ ਲੱਭੀਆਂ ਫਿਰ?
ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ
ਨਾਮ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਸ਼ੁਰੂਆਤ ਜਿਹੜੀ ਆ ਫਿਰ ਇੱਧਰੋਂ।
ਇਹ ਅੱਜ ਹੀ ਝੋਟੀ ਹੈ ਵੀਰ ਜੀ, ਕੱਲ੍ਹ ਦੀ ਸੂਈ ਆ, ਕੱਲ੍ਹ ਰਾਤ ਦੀ।
ਅੱਛਾ, ਆ ਜੇ ਬੱਚਾ ਇਹਦਾ
ਦੂਜਾ ਦਿਨ, ਹਾਂਜੀ, ਦੂਜਾ ਦਿਨ ਜੇ ਸੂਈ ਨੂੰ।
ਦੂਸਰਾ ਦਿਨ ਅੱਜ ਸੂਈ ਨੂੰ ਕਹਿੰਦੇ, ਬਾਕੀ ਤਾਜ਼ਾ ਕੂਲਾ ਹੀ ਆ ਬੱਚਾ ਬਿਲਕੁਲ ਅਜੇ।
ਤੇ ਬਾਕੀ ਨਾ ਝੋਟੀ ਹੁਣ ਆਣ ਕੇ ਨਾ ਬੱਚਾ ਅੱਗੇ ਬੱਧਾ, ਸਾਰੀ ਝੋਟੀ ਚੁੰਗ ਗਿਆ ਬਿਲਕੁਲ ਸਾਫ਼ ਹੈ ਝੋਟੀ।
ਅੱਛਾ
ਉਹ ਆਂਦੇ ਪਹਿਲਣ, ਅਸੀਂ ਦੂਜੇ ਆਂਦੇ ਆਂਦੇ ਘਰ ਵਾਲੇ ਪਹਿਲਣ ਆਂਦੇ, ਉਹ ਜੀ ਵੀ ਆਂਦੇ ਪਹਿਲਣ ਆ।
ਅੱਛਾ,
ਬਾਕੀ ਝੋਟੀ ਦਾ ਕੱਦ ਕਾਠ ਵੇਖ ਲਓ, ਕਿੱਦਾਂ ਦਾ ਥਣ ਥੂਣ ਲੱਗਾ, ਥਣ ਅਗਲੇ ਬੰਨੇ ਖਾਂ ਕਿੱਦਾਂ ਦਾ ਲੱਗਾ।
ਹਾਂਜੀ, ਥਣ ਬਹਾਨੇ ਤੇ ਚੰਗੀ ਹੈ। ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗਾ?
ਹਾਂਜੀ, ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਦਊਗੀ ਝੋਟੀ ਵੱਡੀ।
ਤੋਰੋ ਹਾਂ ਫਿਰ ਇੱਕ ਵਾਰੀ।
ਇੱਧਰ ਅਗਲੇ ਬੰਨੇ ਥਣ ਖਾਓ, ਇੱਧਰ ਇੱਧਰ ਇੱਧਰ।
ਸੂਆ ਜਿਹੜਾ ਇਹਦਾ ਕਹਿੰਦੇ ਵੀ ਦੂਸਰਾ ਹੈ, ਤੇ ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਹੈ।
ਘਰ ਵਾਲੇ ਪਹਿਲਣ, ਵੱਡੀ ਝੋਟੀ, ਘਰ ਵਾਲੇ ਪਹਿਲਣ ਆਂਦੇ, ਦੂਜੇ ਆਂਦੇ ਆ। ਬਾਕੀ ਠੰਡੀ ਧੀਰੀ, ਪੰਜ ਤਿੰਨ ਵਾਰੀ ਦਿਹਾੜੀ ਦੀ ਚਲੋ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਬਾਕੀ ਪਸਮਾ ਕੇ ਥਣ ਜਿਹੜਾ ਵਧੀਆ ਪ੍ਰੋਪਰ ਹੱਥ ਚ ਆਉਣ ਵਾਲਾ ਕਰ ਦੇਣਾ ਇਹਨੇ।
ਬੜਾ ਜਵਾਬ ਸਮਾਜ ਹੈ, ਬਹੁਤ ਚੰਗਾ। ਮਗਰ ਕਟਾ ਜੇ,
ਦੂਸਰੇ ਪਾਸੇ ਦਾ ਵੀ ਥਣ ਤੁਹਾਨੂੰ ਦਿਖਾ ਦਈਏ, ਮਗਰ ਇਹਦੇ ਕੱਟਾ ਹੈ, ਆਹ ਦੇਖ ਸਕਦੇ ਜੀ। ਇਹ ਆ ਵੀ ਚਲੋ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰ ਜੂਗੀ।
ਤੁਸੀਂ ਵੇਖੋ ਜਿੰਨੀ ਸਾਫ ਸੁਥਰੀ ਝੋਟੀ।
ਤੇ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੇਖ ਲਓ, ਵੇਖ ਲਓ ਜਿੱਦਾਂ ਦੀ ਝੋਟੀ ਵੀਰ ਜੀ, ਲੱਖ ਕਰ ਲਈਏ।
ਨਹੀਂ, ਲੱਖ ਨਹੀਂ ਹੋਣਾ,
ਦੱਸੋ, ਵੱਡੀ ਝੋਟੀ ਆ।
ਵਾਡੀਆਂ ਵੁੱਡੀਆਂ ਚੱਲਣ ਦੀਆਂ ਵਾ, ਜਾਇਜ਼ ਕਰੀਏ ਮੁੱਲ।
ਵਾੜੀ ਜਨਾਨੀਆਂ ਬਾਹਰ ਕਿਹੜਾ ਮਾਲ ਲੱਭਣ ਡਿਆ ਆ, ਜਾਂ ਤੇ ਬਾਹਰ ਮੁਫਤ ਮਾਲ ਮਿਲ ਡਿਆ ਹੋਵੇ ਤਾਂ ਆ, ਬਾਹਰ ਮਾਲ ਹੈ ਹੀ ਨਹੀਂ ਆ।
ਕਿੰਨੇ ਦੀ ਦੇ ਦਈਏ? ਠੀਕ ਆ,
ਕਹਿਣ ਨੂੰ ਕੋਈ ਜੋ ਮਰਜ਼ੀ ਕਹੀਏ, ਦੂਜਿਆਂ ਦਾ ਮੰਦਾ ਆ, ਬਾਹਰ ਕਿਹੜਾ ਮਾਲ ਮਿਲਣ ਡਿਆ ਜੇ।
ਚਲੋ ਇਹਦੇ ਵਿੱਚ ਹੀ ਹੈ ਫਿਰ।
ਇਹ ਹਾਂ ਨਾ ਝੋਟੀ ਨੱਬੇ ਹਜ਼ਾਰ ਦੀ ਦੇ ਦਈਏ।
ਅੱਛਾ, ਨੱਬੇ ਹਜ਼ਾਰ ਦੀ ਇਹ ਕਰ ਦਈਏ, ਦੋ ਹਜ਼ਾਰ ਛੋਟ ਹੋਰ।
ਹਾਂਜੀ, ਪਚਾਸੀ ਹਜ਼ਾਰ ਚ ਛੋਟ ਕਰਾਂਗੇ।
ਅੱਛਾ, ਪਚਾਸੀ ਹਜ਼ਾਰ 'ਚ ਛੋਟ ਕਰ, ਠੀਕ ਆ।
ਵੇਖੋ ਝੋਟੀ ਗੱਡੀ ਆ ਵੀ ਸੂਈ ਜੇ ਵੀਰ ਜੀ ਅੱਠ ਸੱਤਾਂ ਦਿਨਾਂ ਦੀ, ਮਗਰ ਇਹਦੇ ਕੱਟਾ ਜੇ,
ਇਹ ਇਹਦੇ ਮਗਰ ਵੀ ਕੱਟਾ, ਉਹ ਦੂਸਰਾ ਉਹ ਖਲੋਤਾ ਬੱਚਾ ਜਿਹੜਾ।
ਤਾਜੇ ਬੱਚੇ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋਣ ਮੌਕੇ?
ਦਸ ਕਿਲੋ ਹੋਊਗਾ ਵੀਰ ਜੀ, ਨੌ ਕਿਲੋ ਕਰਕੇ ਨਹੀਂ, ਦਸ ਕਿਲੋ ਦੁੱਧ ਹੋਊਗਾ ਹੁਣ ਇਹ ਜਾਈ ਝੋਟੀ।
ਕਿੰਨਾ? ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਬਾਰਾਂ ਕਿਲੋ ਝੋਟੀ ਦੇ ਦੂਗੀ, ਵੱਡੀ ਝੋਟੀ ਵਾਪਸ ਮਾ ਕੇ ਕਾਹਨੂੰ ਗੱਲਾਂ ਦੂਜਾ ਸੂਆ ਜੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਦੇਖੋ ਥਣ ਕਿੱਦਾਂ ਲੱਗਾ ਝੋਟੀ।
ਬਾਕੀ ਥੱਲੇ ਵੀ ਸਫਾਈ ਆ। ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਆਹ ਹਵਾਨਾ ਵੀ ਤਾਂ ਇੱਕ ਵਾਰੀ ਫਿਰ ਤੋਂ ਲਾਗੇ ਤੋਂ ਆਪਾਂ ਦੇਖ ਦੇਖ ਸਕਦੇ ਹਾਂ। ਬਾਕੀ ਇਹ ਆ ਬਈ ਜਿਹੜਾ ਕੋਈ ਵੀਰ ਸਾਂਭ ਲਾ ਕੋਈ ਲੈ ਜਾਊਗਾ ਤੇ ਸਾਰੀਆਂ ਗਰਮੀਆਂ ਇਹਨਾਂ ਜੋੜੇ ਨੇ ਦੁੱਧ ਜਿਹੜਾ ਚੰਗਾ ਕੱਢੀ ਜਾਣਾ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਇਹ ਵੀਰ ਜੀ ਨੱਬੇ ਹਜ਼ਾਰ ਦੀ ਦੇ ਦਈਏ।
ਇਹ ਵੀ ਪਚਾਸੀ ਦੀ ਦੇ ਦਈਏ।
ਦੇ ਦਾਂਗੇ ਜੇ ਤੁਸੀਂ ਕਹਦਾ। ਬਾਕੀ ਥਣ ਥੁਣ ਵੇਖੋ ਕਿੱਦਾਂ ਦੀ ਝੋਟੀ।
ਠੀਕ ਆ, ਪਚਾਸੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆ ਲੈ ਜੇ, ਹਨਾ।
ਹਾਂਜੀ, ਉਹ ਲੈ ਜੀ। ਹਾਂਜੀ,
ਤੇ ਬਾਕੀ ਤਸੱਲੀ ਕੋ ਤੁਹਾਡੇ ਘਰੋਂ ਕਰਕੇ ਖੜੇ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇਗੀ।
ਬਾਕੀ ਆ ਮੱਝ ਦੇ ਆਪਾਂ ਦੇਖ ਸਕਦੇ ਪੂਰੇ ਸਰੀਰ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਵਾ ਚੰਗੀਆਂ ਵਾ।
ਵੱਡੀ ਮਹੀਂ ਝੋਟੀ, ਇਹਦਾ ਦਿਹਾੜੀ ਸਾਹਮਣੇ ਸੂਣ ਵਾਲੀ ਹੈ ਵੀਰ ਜੀ, ਦੁੱਧ ਵੀ ਚੰਗਾ ਦਊਗੀ, ਦੁੱਧ ਹੋ ਸਕਦਾ ਤੇਰਾਂ ਚੌਦਾਂ ਕਿਲੋ ਦੇ ਜੇ। ਦੇਖੋ ਲੇਵਾ ਲਾਵਾ ਕਿੱਦਾਂ ਦਾ ਮਗਰੋਂ।
ਠੀਕ ਹੈ, ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਮੱਝਾਂ ਖਰੀਦੋ ਜੀ।